ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਬਹੁਤ ਸੋਹਣੀ ਕਲੈਕਸ਼ਨ ਆ ਗਈ। ਜਿਹੜੀ ਅੱਜ ਦੀ ਵੈਰਾਈਟੀ ਦੇ ਸੂਟ ਆਏ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਆ ਗਏ ਜੀ। ਬਹੁਤ ਤੇ ਲਾਈਟ ਵੇਟ ਜਿਹੇ ਸੂਟ ਹੋਣਗੇ ਜੀ, ਵਰਕ ਕੀਤੇ ਹੋਊਗੇ। ਜਿਹੜੇ ਆਪਣੇ ਕੋਲੇ ਵਾਈਟ ਕਲਰ ਦੇ ਸੂਟ ਆ ਗਏ, ਉਹਨਾਂ ਦੇ ਉੱਤੇ ਵਰਕ ਕੀਤਾ ਹੋਊਗਾ ਤੇ ਉਹਨਾਂ ਦੇ ਨਾਲ ਪਲੇਨ ਬਾਟਮ ਹੋਣਗੀਆਂ। ਜਿਹੜੇ ਆਪਾਂ ਆਹ ਸੂਟ ਦਿਖਾ ਰਹੇ ਹਾਂ ਤੇ ਇਹ ਵੀ ਕਾਟਨ ਦੇ ਸੂਟ ਜੀ, ਬਹੁਤ ਸੋਹਣੇ ਏਕੇ ਟੈਕਸ ਦੇ ਸੂਟ ਆ ਗਏ ਜੀ। ਏਕੇ ਟੈਕਸ ਦਾ ਸੂਟ ਤੁਹਾਨੂੰ ਪਏਗਾ ਜੀ ਰੇਟ 700 ਪ੍ਰਾਈਸ ਜੀ। 700 ਪ੍ਰਾਈਸ ਦੇ ਵਿੱਚ ਜੀ ਏਕੇ ਟੈਕਸ ਦੇ ਸੂਟ ਆ ਗਏ ਜੀ। ਕਲਰ ਫੇਡ ਨਹੀਂ ਹੋਊਗਾ ਜੀ। ਜਿਹੜੇ ਅੱਜ ਦੇ ਸੂਟ ਆਏ ਜੀ, ਬਹੁਤ ਹੀ ਜ਼ਿਆਦਾ ਸੋਹਣੇ ਆ। ਜਿਹੜੇ ਆਪਣੇ ਕੋਲੇ ਕੁਛ ਕੁ ਪਹਿਲਾਂ ਵਾਲੇ ਜਿਵੇਂ ਆਪਣੇ ਕੋਲੇ ਪੈਸੇ, ਉਹ ਵੀ ਆਪਾਂ ਇਸ ਵਿੱਚ ਵੀਡੀਓ ਦੇ ਵਿੱਚ ਲਾਤੇ। ਜਿਹੜੇ ਏਕੇ ਟੈਕਸ ਦੇ ਸੂਟ ਜੀ, ਬਹੁਤ ਵਧੀਆ ਪੀਸ ਦੁਬਾਰਾ ਵਾਰ ਆਪਣੇ ਕੋਲੇ ਮਾਲ ਆ ਗਿਆ। ਤੇ ਜਿਹੜੇ ਆਪਣੇ ਕੋਲੇ ਆਹ ਸੂਟ ਆਏ ਆ ਜੀ, ਨਿਊ ਸੂਟ ਜੀ, ਇਹ ਵੀ ਬਹੁਤ ਸੋਹਣੇ ਸੂਟ ਹੈ ਜੀ, ਪਾਰਟੀ ਵੀਅਰ ਸੂਟ ਹੈ। ਤੇ ਇਹ ਆਪਣੇ ਕੋਲੇ ਜੀ 1150 ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣੀ ਲੁੱਕ ਬਣੂਗੀ। ਕਿਵੇਂ ਦੀ ਮਰਜ਼ੀ ਸੂਟ ਇਹ 'ਤੇ ਤੁਸੀਂ ਪੌਂਚੇ ਵਰਕ ਭਾਵੇਂ ਤੁਸੀਂ ਇੱਦਾਂ ਵੀ ਪਾ ਸਕਦੇ ਹੋ, ਕੋਈ ਵਰਕ ਦੀ ਲੋੜ ਨਹੀਂ। ਤੇ ਜਿਹੜੇ ਆਪਣੇ ਕੋਲ ਟੈਬੀ ਮਸਲੀਨ ਦੇ ਸੂਟ ਹੈ ਜੀ, ਇਹ ਵੀ ਦੁਬਾਰਾ ਦੁਬਾਰਾ ਆ ਗਏ ਜੀ। ਬਹੁਤ ਜ਼ਿਆਦਾ ਸੋਹਣਾ ਕੱਪੜਾ ਇਹ ਤੇ ਮੁਲਾਇਮ ਹੈ। ਇਹਦੇ 'ਚ ਆਪਾਂ ਸ਼ਰਟ ਦੇ ਉੱਪਰ ਆਪਾਂ ਲਾਈਨਿੰਗ ਲਗਾ ਸਕਦੇ ਹਾਂ, ਐਵੇਂ ਦਾ ਸੂਟ ਹੈ। ਜਿਹੜੇ ਇੱਕ ਆਪਣੇ ਕੋਲ ਏਕੇ ਟੈਕਸ ਦੇ, ਇਹ 'ਤੇ ਕੋਈ ਲਾਈਨਿੰਗ ਲਾਉਣ, ਇਹ ਵਧੀਆ ਕਾਟਨ ਦੇ ਸੂਟ ਹੈ, ਇਹਨੂੰ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਜਿਵੇਂ ਇਹਦੇ ਨਾਲ ਪਲੇਨ ਬੋਟਮ ਹੈ, ਤੁਸੀਂ ਇਹਨੂੰ ਜਿਵੇਂ ਮਰਜ਼ੀ ਇਹਨੂੰ ਬਿਨਾਂ ਲੈਸਾਂ ਤੋਂ ਵੀ ਤੁਸੀਂ ਪਾ ਸਕਦੇ, ਬਹੁਤ ਜ਼ਿਆਦਾ ਲੈਸਾਂ ਵਗੈਰਾ ਲਗਾਓ ਭਾਵੇਂ ਦੀ ਭਾਵੇਂ ਤੁਸੀਂ ਐਵੇਂ ਹੀ ਪਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਹੜੇ ਆਪਣੇ ਕੋਲੇ ਆਹ ਆਏ ਸੀ, ਇਹ ਤਾਂ ਜੀ ਮਾਲ ਹੀ ਨਹੀਂ ਪੂਰਾ ਹੋ ਰਿਹਾ ਆਪਣੇ ਕੋਲੇ। ਕਾਟਨ ਦੇ ਵਿਕ ਜਾਂਦੇ, ਫੇਰ ਆ ਜਾਂਦੇ, ਦੁਬਾਰਾ ਦੁਬਾਰਾ ਆ ਰਿਹਾ। ਤੇ ਜਿਹੜੇ ਆਪਣੇ ਕੋਲੇ ਕਾਟਨ ਦੇ ਸੂਟ ਆਹ ਵਾਲੇ ਆ ਜੀ, ਇਹ ਤੁਹਾਨੂੰ ਪਏਗਾ 650 ਦਾ ਸੂਟ। ਇਹ ਪਿਓਰ ਕਾਟਨ, ਜਮਾਂ ਪਿਓਰ ਕਾਟਨ ਹੈ ਜੀ, ਇੱਕ ਮੁੱਠੀ ਵਿੱਚ ਆਉਣ ਵਾਲਾ ਸੂਟ ਹੈ। ਇਹਨੂੰ ਧੋਂਦਿਆਂ ਧੋਂਦਿਆਂ ਧੋਈ ਚੱਲੋ, ਇਹਨੂੰ ਭਾਵੇਂ ਗਰਮ ਪਾਣੀ 'ਚ ਪਾ ਦਿਓ ਤੁਸੀਂ, ਤਾਂ ਵੀ ਨਹੀਂ ਇਹਦਾ ਕਲਰ ਫੇਡ ਹੋਣਾ। ਇਹ ਵੀ ਇਵੇਂ ਦਾ ਸਟੱਫ ਹੈ ਤੇ ਇਹ ਪਿਓਰ ਕਾਟਨ ਹੈ ਜੀ ਇਹ ਸੂਟ। ਤੇ ਜਿਵੇਂ ਆਪਣੇ ਕੋਲੇ ਆਹ ਤੁਹਾਨੂੰ ਦਿਖਾਇਆ ਸੀ ਘੋੜਿਆਂ ਵਾਲਾ, ਇਹ ਵੀ ਨਹੀਂ ਪੂਰਾ ਹੋ ਰਿਹਾ ਆਪਣੇ ਤੋਂ। ਇਹ ਬਹੁਤ ਭੈਣਾਂ ਮੰਗ ਰਹੀਆਂ ਤੇ ਆਪਣੇ ਕੋਲ ਇਹ ਵਧੀਆ ਪਿਓਰ ਕਾਟਨ ਚ ਆ ਗਏ। ਜਿਹੜੇ ਆਪਾਂ ਤੁਹਾਨੂੰ ਦਿਖਾਏ, ਇਹ 650 ਦਾ ਸੂਟ ਪਊਗਾ ਜੀ। ਆਪਣੇ ਕੋਲ ਇਹ ਵਾਲੇ ਸਪਾਰਕਲ ਕਾਟਨ ਦੇ ਸੂਟ ਆ ਗਏ। ਜਿਵੇਂ ਸਪਾਰਕਲ ਦੇ ਸੂਟ ਹੈ, ਇਹ ਨਾ ਐਵੇਂ ਦੇ ਚਮਕ ਵਾਲੇ ਸੂਟ ਆਉਂਦੇ, ਇਹਨਾਂ ਤੇ ਕੋਈ ਡਿਜ਼ਾਈਨ ਕਰਨ ਦੀ ਵੀ ਲੋੜ ਨਹੀਂ ਹੁੰਦੀ। ਇੰਨੇ ਸੋਹਣੇ ਸੂਟ ਹੁੰਦੇ ਆ ਚਮਕ ਵਾਲੇ ਇਹ, ਤੇ ਬਹੁਤ ਸੋਹਣੇ ਲੱਗਦੇ ਆ ਜੀ ਇਹ ਵਾਲੇ। ਤੇ ਤੁਸੀਂ ਇਹਨੂੰ ਸੂਟਾਂ ਨੂੰ ਆਪਣੇ ਕੋਲੇ ਰੀਸਟਾਕ ਹੋ ਕੇ ਆ ਗਿਆ ਜੀ, ਦੁਬਾਰਾ ਦੁਬਾਰਾ ਆ ਗਿਆ। ਤੇ ਆਪਣੇ ਕੋਲੇ ਜਿਵੇਂ ਆ ਸਪਾਰਕਲ ਕਾਟਨ ਦੇ ਸੂਟ ਜਿਹੜੇ ਤੁਹਾਨੂੰ ਦਿਖਾ ਰਹੇ ਆ, ਬਹੁਤ ਸੋਹਣੀ ਕਾਟਨ। ਇਹ ਨਾ ਹੈਗੇ ਜਿਵੇਂ ਜੋਰਜੱਟ ਆ ਨਾ, ਜੋਰਜੱਟ ਦੀ ਤਰ੍ਹਾਂ ਜੀ, ਐਵੇਂ ਦਾ ਪੋਲਾ ਸੌਫਟ ਹੈ, ਕਾਟਨ ਵਾਂਗੂ ਚਮਕ ਉੱਪਰ ਇਹਦੇ ਚਮਕ ਹੈ। ਕਈ ਵਾਰੀ ਪਿਕਸ ਦੇ ਕੰਮ ਚਮਕ ਨਹੀਂ ਆ ਰਹੀ। ਤੇ ਤੁਸੀਂ ਇਹਨੂੰ ਇੱਕ ਸੂਟ ਖਰੀਦੋਗੇ ਨਾ, ਤੁਹਾਨੂੰ ਬਹੁਤ ਪਸੰਦ ਆਊਗਾ, ਤੁਸੀਂ ਵਾਰ-ਵਾਰ ਸੂਟ ਤੁਸੀਂ ਮੰਗਵਾਓਗੇ। ਤੇ ਜਿਹੜੇ ਆਪਣੇ ਕੋਲੇ ਆ ਵਰਕ ਵਾਲੇ ਲਾਈਟ ਵੇਟ ਜਿਹੇ ਸੂਟ ਆ ਗਏ ਜੀ ਕਾਟਨ ਦੇ, ਇਹ ਵੀ ਨਵਾਂ ਸਟੱਫ ਹੀ ਆਇਆ ਹੋਇਆ ਆਪਣੇ ਕੋਲੇ। ਆਪਣੇ ਕੋਲੇ ਨਵੀਂ ਕਲੈਕਸ਼ਨ ਆ ਗਈ ਜੀ। ਇਹ ਵਾਲੇ ਵਰਕ ਕੀਤੇ ਆਏ, ਉੱਪਰ ਨਾ ਵਰਕ ਬਰੀਕ ਬਰੀਕ ਵਰਕ ਕੀਤਾ ਹੋਇਆ, ਜਿਹੜੇ ਲਾਈਟ ਵੇਟ ਜਿਹੇ ਸੂਟ ਆਏ ਹੋਏ ਆ। ਤੇ ਆਪਣੇ ਕੋਲੇ ਚਿਕਨ ਪਲਾਜੋ ਵਾਲੇ ਸੂਟ ਆਏ ਆ।
ਇਵੇਂ ਦੇ ਸੂਟ ਜੀ ਬਹੁਤ ਜ਼ਿਆਦਾ ਸੋਹਣੇ ਆ ਗਏ। ਜਿਹੜੀ ਨਵੀਂ ਆਪਣੀ ਕਲੈਕਸ਼ਨ ਜੀ ਬਹੁਤ ਜ਼ਿਆਦਾ ਸੋਹਣੀ ਆਈ ਹੈ ਜੀ। ਕਾਟਨ ਦੇ ਸੂਟ ਆ ਜਿਹੜੇ ਲਾਈਟ ਵੇਟ ਜਿਹੇ ਸੂਟ ਆਏ ਆ ਆਪਣੇ ਕੋਲੇ, ਬਹੁਤ ਲਾਈਟ ਲਾਈਟ ਆਏ ਆ। ਤੇ ਇਵੇਂ ਦੇ ਤੁਸੀਂ ਸੂਟ ਜੀ ਪਾਰਟੀ ਵੀ, ਤੁਸੀਂ ਕਿਸੇ ਵੀ ਜੋਬ ਵਗੈਰਾ ਜਾਂਦੇ ਆ, ਇਹ ਸੂਟ ਜੀ ਤੁਸੀਂ ਆਰਡਰ ਦੇ ਸਕਦੇ ਹੋ ਜੀ। ਆਪਣਾ ਨੰਬਰ ਸਕਰੀਨ ਤੇ 7508680048 ਤੇ ਤੁਸੀਂ ਮੈਸੇਜ ਕਾਲ ਕਰ ਸਕਦੇ ਆ। ਇਵੇਂ ਦੇ ਸਾਡੇ ਤੋਂ ਸੋਹਣੇ ਸੋਹਣੇ ਸੂਟ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਤੁਸੀਂ ਜਿਹੜੇ ਚੈਨਲ ਤੇ ਨਵੇਂ ਆ, ਹਜੇ ਹੁਣ ਨਵੀਂ ਨਵੀਂ ਵੀਡੀਓ ਦੇਖ ਰਹੇ ਆ, ਤੇ ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੰਗੀ ਲੱਗੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਐਵੇਂ ਦੇ ਸੋਹਣੇ ਸੋਹਣੇ ਸੂਟ ਅਸੀਂ ਲੈ ਕੇ ਜੀ ਅਗਲੀ ਵੀਡੀਓ ਦੇ ਵਿੱਚ ਵੀ ਆਵਾਂਗੇ ਜੀ। ਆਪਾਂ ਬਹੁਤ ਟਾਈਮ ਦੇ ਤੋਂ ਪਾਉਂਦੇ ਹੁੰਦੇ ਵੀਡੀਓ, ਜਿਵੇਂ ਆਪਣੇ ਕੋਲੇ ਜਿਹੜੇ ਪ੍ਰਿੰਟ ਵਾਲੇ ਸੂਟ ਹੁੰਦੇ ਆ, ਉਹ ਆਪਾਂ ਥੋੜ੍ਹੇ ਟਾਈਮ ਤੋਂ ਪਾਉਂਦੇ ਹੁੰਦੇ ਆ, ਤੇ ਜਿਹੜੇ ਆਪਣੇ ਕੋਲੇ ਵਰਕ ਵਾਲੇ ਸੂਟ ਆ ਜੋ ਆਪਣੇ ਡੇਲੀ ਵੀਡੀਓ ਪੈਂਦੀ ਰਹਿੰਦੀ ਆ, ਤੇ ਆਪਾਂ ਵਰਕ ਵਾਲੇ ਸੂਟ ਜ਼ਿਆਦਾ ਪਾਉਂਦੇ ਹਾਂ। ਤੇ ਇਵੇਂ ਦੇ ਕਾਟਨ ਦੇ ਸੂਟ ਆਪਾਂ ਜਿਵੇਂ ਆਪਾਂ ਹਫ਼ਤੇ ਬਾਅਦ, ਜਿਵੇਂ ਥੋੜ੍ਹੇ ਦਿਨਾਂ ਬਾਅਦ ਪਾ ਦਿੰਦੇ ਹੁੰਦੇ ਹਾਂ ਕਾਟਨ ਦੇ ਸੂਟ ਵੀ। ਜਿਵੇਂ ਕਾਟਨ ਦਾ ਸੂਟ ਵੀ ਆਪਣੇ ਕੋਲੇ ਜਿਵੇਂ ਨਵਾਂ ਸਟੱਫ ਹੁੰਦਾ, ਆਪਾਂ ਉਦੋਂ ਹੀ ਪਾਉਂਦੇ ਹੁੰਦੇ ਹਾਂ। ਤੇ ਤੁਸੀਂ ਇਵੇਂ ਦੇ ਕਾਟਨ ਦੇ ਸੂਟ ਚਿਰ ਤੋਂ ਵੀਡੀਓ ਪਾਈ ਹੈ, ਜਿਵੇਂ ਕਾਟਨ ਤੁਸੀਂ ਸੂਟ ਨਾ ਵੀ ਸਾਡੇ ਕੋਲੇ ਸੂਟ ਇੱਕ ਵਾਰ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰ ਦਿਓ। ਕਈ ਵਾਰ ਸੂਟ ਹੁੰਦਾ ਜਿਵੇਂ ਹਫ਼ਤਾ ਵੀਡੀਓ ਪਹਿਲਾਂ ਪਾਈ ਹੈ ਤਾਂ ਤੁਹਾਨੂੰ ਸੂਟ ਮਿਲ ਜਾਂਦਾ ਹੁੰਦਾ ਜੀ। ਤੇ ਐਵੇਂ ਨਹੀਂ ਹੁੰਦਾ ਵੀ ਸੂਟ ਸਾਰੇ ਛੇਤੀ ਵੀ ਇੱਕ ਵਾਰੀ ਵੀਡੀਓ ਪਾਤੀ ਤਾਂ ਜਲਦੀ ਜਲਦੀ ਸਾਰੇ ਵਿਕ ਗਏ। ਆਪਾਂ ਕਿਹੜਾ ਇੱਕ ਸੂਟ ਮੰਗਾਇਆ ਹੁੰਦਾ, ਤੇ ਆਪਣੇ ਕੋਲੇ ਵੀ ਇੱਕ ਸੂਟ ਦੇ ਨਾਲ ਜੀ ਕਈ ਸੂਟ ਆਉਂਦੇ ਆ। ਬਾਕੀ ਕਲਰ ਆਪਸ਼ਨ ਕੋਈ ਵੀ ਨਹੀਂ ਹੁੰਦੀ। ਜਿਹੜੇ ਕੈਮਰਿਕ ਕਾਟਨ ਦੇ ਸੂਟ ਹੁੰਦੇ ਜੀ 500 ਵਾਲੇ, 450 ਵਾਲੇ, ਇਹਨਾਂ 'ਚ ਕਲਰ ਆਪਸ਼ਨ ਨਹੀਂ ਹੁੰਦੀ ਜੀ। ਇਹਨਾਂ ਦੇ ਵਿੱਚ ਐਂ ਹੁੰਦਾ ਕੱਲਾ ਕੱਲਾ ਕਲਰ ਆਉਂਦਾ, ਤੇ ਪ੍ਰਿੰਟ ਦਾ ਵੀ ਅਲੱਗ ਫਰਕ ਹੁੰਦਾ ਜੀ ਤੇ ਕਲਰ ਦਾ ਵੀ। ਇਹ 'ਚ ਕਲਰ ਆਪਸ਼ਨ ਇੱਕੋ ਇੱਕ ਸੂਟ ਦੇ ਆਉਂਦੇ ਆ, ਤੇ ਤੁਸੀਂ ਇਹਨਾਂ ਤੋਂ ਇਕੱਲੇ ਇਕੱਲੇ ਸੂਟ ਤੁਸੀਂ ਮੰਗਵਾ ਸਕਦੇ ਹੋ ਜੀ। ਇਹ ਤੋਂ ਥੋੜ੍ਹੇ ਜਿਹੇ ਹਾਈ ਰੇਟ ਦੇ ਹੁੰਦੇ ਆ, ਕੋਸਟਲੀ ਥੋੜ੍ਹੇ ਜਿਹੇ, ਤੇ ਉਹਨਾਂ ਦੇ ਰੇਟ ਤੋਂ ਉਹਨਾਂ ਦੇ ਤੁਹਾਨੂੰ ਕਲਰ ਆਪਸ਼ਨ ਮਿਲ ਜਾਂਦੀ ਹੁੰਦੀ ਆ। ਉਹਦੇ 'ਚ ਸਾਰੇ ਕਲਰ ਹੀ ਹੁੰਦੇ ਆ। ਇਹਦੇ 'ਚ ਕਲਰ ਆਪਸ਼ਨ ਕੋਈ ਨਹੀਂ ਹੁੰਦੀ, ਇਹਦੇ 'ਚ ਇਕੱਲੇ ਇਕੱਲੇ ਹੁੰਦੇ ਆ। ਇਕੱਲਾ ਇਕੱਲਾ ਸੂਟ, ਇਕੱਲਾ ਇਕੱਲਾ ਪ੍ਰਿੰਟ ਤੁਸੀਂ ਇਹਦੇ 'ਚ ਤੁਸੀਂ ਕਿੰਨੇ ਮਰਜ਼ੀ ਲੈ ਸਕਦੇ, ਭਾਵੇਂ ਇੱਕ ਨਾਲ ਦੇ ਤੁਸੀਂ 10 ਸੂਟ ਲੈ ਸਕਦੇ ਹੋ, ਤੁਹਾਨੂੰ ਉਹ ਵੀ ਮਿਲਣਗੇ। ਜੇ ਤੁਸੀਂ ਹਫ਼ਤੇ ਬਾਅਦ ਸਾਡੀ ਵੀਡੀਓ, ਸਾਨੂੰ ਹਫ਼ਤਾ ਹੋ ਗਿਆ ਵੀਡੀਓ ਪਾਈ ਨੂੰ, ਤੇ ਤੁਹਾਨੂੰ ਤਾਂ ਵੀ ਮਿਲੂਗਾ। ਕਈ ਕਲਰ ਨਹੀਂ ਮਿਲਦੇ ਹੁੰਦੇ ਤੇ ਉਹਦੇ 'ਚ ਕਲਰ ਹੋਰ ਮਿਲ ਜਾਂਦਾ। ਐਵੇਂ ਨਹੀਂ ਹੁੰਦਾ ਵੀ ਸਾਰੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਆ, ਜਿੰਨੇ ਇੰਨੀ ਪਿਕਸ ਦੇ ਸੋਹਣੇ ਨਹੀਂ ਹੁੰਦੇ ਜਿੰਨੇ ਤੁਸੀਂ ਸੂਟ ਕੋਲੇ ਤੁਹਾਡੇ ਸੂਟ ਆ ਜਾਊਗਾ ਜੀ ਉਦੋਂ ਬਹੁਤ ਜ਼ਿਆਦਾ ਸੋਹਣਾ ਹੁੰਦਾ। ਸੋਫਟ ਕਾਟਨ ਹੁੰਦੀ ਹੈ, ਕੈਮਰਿਕ ਕਾਟਨ ਦੀ ਇਹਦੇ ਨਾਲ ਬੋਟਮ ਲੱਗੀ ਹੁੰਦੀ ਹੈ, ਕੈਮਰਿਕ ਕਾਟਨ ਦੀ ਸ਼ਰਟ ਹੁੰਦੀ ਹੈ, ਵੱਡੇ ਪਣੇ ਵਾਲੀ ਕੱਟ ਹੁੰਦੀ ਹੈ ਇਹ, ਤੇ 2 ਮੀਟਰ ਦੀ ਕੱਟ ਹੁੰਦੀ ਹੈ ਜੀ ਤੇ 2 ਮੀਟਰ ਦੀ ਸ਼ਰਟ ਹੁੰਦੀ ਹੈ। ਉਹ ਆਪਾਂ ਉਂਝ ਲਈਏ ਤਾਂ ਆਲ ਓਵਰ ਸੂਟ ਲਈਏ ਤਾਂ 3.5 ਮੀਟਰ ਆਪਾਂ ਕੱਟ ਲੈਣੀ ਹੁੰਦੀ ਆ ਆਲ ਓਵਰ ਸੂਟ ਦੀ। ਜੇ ਤੁਸੀਂ ਆਲ ਓਵਰ
ਇਹਦੀ 3.5 ਮੀਟਰ ਦੀ ਕੱਟ ਮਿਲੂਗੀ ਜੇ ਤੁਸੀਂ ਆਲ ਓਵਰ ਸੂਟ ਲੈਣਾ ਹੈ ਜੀ। ਤੇ ਨਾਲੇ ਰੇਟ ਦਾ ਫਰਕ ਹੋਊਗਾ, 50 ਰੁਪਏ ਰੇਟ ਇਹਦੇ ਨਾਲੋਂ ਮਹਿੰਗਾ ਹੋਊਗਾ ਮੈਚਿੰਗ ਸੂਟ ਨਾਲੋਂ। ਜੇ ਤੁਸੀਂ ਦੋ ਸੂਟ ਇੱਕ ਨਾਲ ਦੇ ਮੰਗਵਾਉਣੇ ਆ ਵੀ ਤੁਸੀਂ ਦੋ ਸੂਟ ਮੰਗਵਾ ਸਕਦੇ, ਐਵੇਂ ਤੁਹਾਨੂੰ ਰੇਟ ਉਵੇਂ ਪਊਗਾ। ਇੱਕ ਜਿਵੇਂ ਪਲੇਨ ਦੇ ਨਾਲ ਮੈਚਿੰਗ ਇੱਕ ਇੱਕ ਸੂਟ ਮੰਗਵਾ ਸਕਦੇ ਹੋ।
ਤੇ ਫਿਰ ਤੁਸੀਂ ਜੇ ਪੂਰਾ ਸੂਟ ਮੰਗਵਾਉਣਾ, ਤੁਸੀਂ ਆਲ ਓਵਰ ਸੂਟ ਮੰਗਵਾਉਣਾ, ਤਾਂ ਤੁਹਾਨੂੰ ਜੀ ਨਾਲੇ 50 ਰੁਪਏ ਮਹਿੰਗਾ ਪਊਗਾ ਤੇ ਨਾਲੇ ਉਹਦੀ ਕੱਟ ਜੀ 3.5 ਮੀਟਰ ਦੀ ਕੱਟ ਹੋਊਗੀ। ਤੇ ਇਹ ਬੋਟਮ ਨਹੀਂ ਬਣਦੀ ਹੁੰਦੀ, ਇਹ ਬੋਟਮ ਦਾ ਕਰਕੇ ਆਪਾਂ ਇਹਦੀ 2 ਮੀਟਰ ਦੀ ਕੱਟ ਹੋਊਗੀ ਬੋਟਮ ਦੀ ਤੇ 1.75 ਦੀ ਸ਼ਰਟ ਹੋਊਗੀ। ਥੋੜ੍ਹੀ ਜਿਹੀ ਘੱਟ, ਉਹ ਜ਼ਿਆਦਾ ਨਹੀਂ ਸ਼ਰਟ ਘੱਟ ਹੋਣੀ ਤੇ ਵੀ ਸ਼ਰਟ ਪੂਰੀ ਬਣੂਗੀ ਜੀ। ਤੁਸੀਂ ਭਾਵੇਂ 17 18 ਇੰਚ ਦੀ ਬਾਜੂ ਬਣਾ ਸਕਦੇ ਆ ਤੇ ਜਿਵੇਂ 40, ਆਹ 45, 44 ਦੀ, 46, 47 ਤੱਕ ਤੁਸੀਂ ਸ਼ਰਟ ਬਣਾ ਸਕਦੇ ਹੋ, ਤੁਹਾਡੀ ਬਣੂਗੀ ਤੇ ਪੂਰੀ ਕੱਟ ਹੋਊਗੀ। ਤੇ ਜਿਹੜੇ ਆਪਣੇ ਅੱਜ ਦੇ ਕਾਟਨ ਦੇ ਸੂਟ ਤੁਹਾਨੂੰ ਵੀਡੀਓ ਵਿੱਚ ਦਿਖਾਏ ਜੀ, ਇਵੇਂ ਦੇ ਸੂਟ ਵੇਖਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਲੇ ਤੱਕ ਜਿਹਨਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੁਹਾਨੂੰ ਆਉਣ ਵਾਲੇ ਸੂਟਾਂ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ ਵੀਡੀਓ ਦੀ। ਤੇ ਜੀ ਤੁਸੀਂ ਐਵੇਂ ਦੇ ਕਹਿੰਦੇ ਆ ਜਿਹੜੀ ਐਕਸਪੋਰਟ ਕਾਟਨ ਦੇ ਹੁੰਦੇ ਆ ਜੀ, ਐਕਸਪੋਰਟ ਕਾਟਨ ਹੁੰਦੀ ਜਿਹੜੀ ਜਾਂ ਕੱਚੀ ਕਾਟਨ ਹੁੰਦੀ, ਉਹਦੇ ਸੂਟ ਨਾ ਆਪਾਂ ਫਿਟਿੰਗ ਪਾਉਂਦੇ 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 ਰਹਿੰਦੇ ਹਾਂ, ਉਹ ਲੂਜ ਹੋਈ ਜਾਂਦੇ ਆ। ਇਹਦੇ 'ਚ ਜਿਹੜੇ ਤੁਸੀਂ ਇਹ ਸੂਟ ਲਾਓਗੇ, ਇਹਦੇ 'ਚ ਲੂਜ ਨਹੀਂ ਹੋਣਗੇ। ਫਿਟਿੰਗ ਪਾਉਂਗੇ, ਜਿੱਥੇ ਫਿਟਿੰਗ ਪਾਤੀ ਉੱਥੇ ਸੂਟ ਖੜ੍ਹ ਜੂਗਾ। ਇਹਦੇ ਕਟਿੰਗ ਦੀ ਵੀ ਬਹੁਤ ਸੋਹਣੀ ਸੌਖੀ ਕਟਿੰਗ ਹੁੰਦੀ ਹੈ। ਜਿਵੇਂ ਭੈਣਾਂ ਘਰੇ ਸੂਟ ਸਿਉਂਦੀਆਂ ਨਾ, ਇਵੇਂ ਦੀ ਕਟਿੰਗ ਬਹੁਤ ਸੋਹਣੀ ਹੁੰਦੀ ਹੈ ਇਹਨਾਂ ਦੇ ਕਾਟਨ ਦੇ ਸੂਟਾਂ ਦੀ। ਜਿਹੜੇ ਉਹ ਦੂਸਰੇ ਸੂਟ ਹੁੰਦੇ ਐਕਸਪੋਰਟ ਕਾਟਨ ਦੇ ਲੈਂਦੇ, ਉਹਦਾ ਰੇਟ ਵੀ ਇੰਨਾ ਪੈ ਜਾਂਦਾ ਤੇ ਉਹ ਸੂਟ ਹੁੰਦੇ ਉਹ ਲੂਜ ਹੋ ਜਾਂਦੇ, ਲੂਜ ਨਹੀਂ ਹੋਣਗੇ। ਜਿੱਥੇ ਸਟਿਚਿੰਗ ਕਰ ਲਈ, ਉੱਥੇ ਸਟਿਚਿੰਗ ਦਾ ਉਵੇਂ ਫਿਟਿੰਗ ਪੈਂਦੀ ਪਈ ਰਹੂਗੀ। ਫਿਟਿੰਗ ਬਹੁਤ ਸੋਹਣੀ ਬਣਦੀ ਹੈ ਸੂਟਾਂ, ਕਾਟਨ ਦੇ ਸੂਟਾਂ ਦੀ। ਜਿਹੜੇ ਤੁਸੀਂ ਆਹ ਲੈਂਦੇ ਨਾ, ਜਿਵੇਂ 450 ਦਾ ਲੈਂਦੇ, 500 ਦਾ ਲੈਂਦੇ, ਇਹਦੀ ਫਿਟਿੰਗ ਬਹੁਤ ਸੋਹਣੀ ਬਣਦੀ ਹੈ। ਇਹ ਸੂਟ ਸਾਰੇ ਸੂਟ ਹੀ ਬਹੁਤ ਸੋਹਣੇ ਕਾਟਨ ਦੇ ਸੂਟ ਹੁੰਦੇ ਆ ਜੀ।
ਇਹਦੇ ਆਪਣੇ ਕੋਲ ਆਹ ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ
ਇਹ ਵੀ ਸਾਰੇ ਕਲਰ ਹੀ ਆ ਗਏ ਜੀ ਆਪਣੇ ਕੋਲੇ, ਅਲੱਗ-ਅਲੱਗ ਕਲਰ ਆ ਗਏ। ਤੁਸੀਂ ਇਹ ਸੂਟ ਵੀ ਮੰਗਵਾਉਣਾ ਜੀ, ਤੁਸੀਂ ਆਰਡਰ ਦੇ ਸਕਦੇ ਹੋ। ਤੇ ਕਈ ਭੈਣਾਂ ਹੁੰਦੀਆਂ ਆਰਡਰ ਜਦੋਂ ਸੂਟਾਂ ਦੇ ਦਿੰਦੀਆਂ ਨਾ ਤੇ ਮੈਸੇਜ ਕਰ ਕਰਕੇ ਪਹਿਲਾਂ ਸਾਰੇ ਸੂਟਾਂ ਦੇ ਆਹ ਰੱਖ ਦਿਓ, ਆਹ ਰੱਖ ਦਿਓ, ਐਵੇਂ ਹੁੰਦਾ ਨਾ, ਫਿਰ ਅਸੀਂ ਰੱਖ ਦਿੰਦੇ। ਤੁਸੀਂ ਉਹੀ ਰਖਵਾਇਆ ਕਰੋ ਤੇ ਆਪਾਂ ਉਹਦੇ 'ਤੇ ਆਰਡਰ ਸੂਟ ਤੁਹਾਡਾ ਲੈ ਸਕਦੇ।